ਹਾਂਜੀ, ਜਿਹੜੀ ਬਿਕਰਮ ਮਜੀਠੀਆ ਨੂੰ ਲੈ ਕੇ ਹੁਣ ਫੇਰ ਬਹੁਤ ਵੱਡੀ ਅਪਡੇਟ ਆ ਗਈ ਸਾਹਮਣੇ ਵੀ ਕੀ ਕੁਝ ਉਹਦੇ ਨਾਂ ਤੇ ਪ੍ਰਾਪਰਟੀ ਕਿੰਨੀ ਕੁ ਆ, ਸਭ ਕੁਝ ਤੁਹਾਨੂੰ ਜਿਹੜਾ ਕਿ ਉਹਨਾਂ ਦੇ ਐਡਵੋਕੇਟ ਵਕੀਲ ਆ ਜੋ ਉਹਨਾਂ ਦਾ ਕੀ ਕਹਿਣਾ, ਉਹ ਵੀ ਸੁਣਾਉਣ ਜਾ ਰਹੇ ਆ। ਜੋ ਇਹ ਖਬਰ ਤੇ ਬਣੇ ਰਹੋ ਤਾਂ ਫਿਰ ਆਪਾਂ ਅਗਲੇ ਵਿਚਾਰ ਵੀ ਸਾਂਝੇ ਕਰਾਂਗੇ, ਕਿਉਂਕਿ ਜਿਹੜੇ ਸਰਕਾਰੀ ਵਕੀਲਾਂ ਨੇ, ਸਰਕਾਰ ਨੇ ਇੱਕ ਇਲਜ਼ਾਮ ਲਾਇਆ ਬਿਕਰਮ ਮਜੀਠੀਏ ਤੇ। ਹੁਣ ਜਿਹੜਾ ਬਿਕਰਮ ਮਜੀਠੀਏ ਦਾ ਜੋ ਇੱਕ ਵਕੀਲ ਆ, ਉਹਨਾਂ ਦਾ ਕੀ ਕਹਿਣਾ, ਤਾਂ ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਾਂਗੇ ਵੀ ਕੀ ਮਾਮਲਾ ਆਇਆ ਸਾਹਮਣੇ ਅੱਗੇ ਦਾ, ਤਾਂ ਫਿਰ ਆਪਾਂ ਅੱਗੇ ਦੇ ਵਿਚਾਰ ਸਾਂਝੇ ਕਰਾਂਗੇ। ਸੁਣੋ ਵੀਡੀਓ।
ਦੇਖਦੇ ਹੋ ਜੀ, ਕੱਲ ਨਵੇਂ ਤੱਥ, ਨਵੇਂ ਫੈਕਟ ਦੇ ਨਾਲ ਵਿਜੀਲੈਂਸ ਬਿਊਰੋ ਜਿਹੜੀ ਹੈ ਪੇਸ਼ ਹੋਈ ਹੈ ਤੇ ਕਈ ਉਹਨਾਂ ਨੇ ਅਹਿਮ ਖੁਲਾਸੇ ਕੀਤੇ ਨੇ, ਚਾਹੇ ਉਹ ਮਸ਼ੋਬਰਾ ਦੇ ਵਿੱਚ ਜ਼ਮੀਨ ਦਾ ਮਾਮਲਾ ਹੋਵੇ, ਚਾਹੇ ਫਿਰ ਉਹ ਸੈਨਿਕ ਸਕੂਲ ਦੀ ਗੱਲ ਹੋਵੇ। ਕਿਵੇਂ ਦੇਖਦੇ ਹੋ ਇਹਨਾਂ ਸਾਰੀਆਂ ਗੱਲਾਂ ਨੂੰ?
ਨਨਪ੍ਰੀਤ ਜੀ, ਆਪਾਂ ਪਹਿਲਾਂ ਇੱਕ ਚੀਜ਼ ਸਪਸ਼ਟ ਕਰ ਲਈਏ ਕਿ ਨਵਾਂ ਤੱਥ ਕੋਈ ਨਹੀਂ ਇਸ ਕੇਸ ਦੇ ਵਿੱਚ। ਜਿਹੜੇ ਐਫੀਡੇਵਿਟ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਦਾਖਲ ਕੀਤੇ ਨੇ ਉਹ ਪੁਰਾਣੀ ਐਸਆਈਟੀ ਨੇ, ਜਿਹਦੀ ਰਿਪੋਰਟ ਦੇ ਆਧਾਰ ਤੇ ਨਵਾਂ ਪਰਚਾ ਹੈ, ਇਹ ਸਾਰਾ ਕੁਝ ਉਹ ਸੁਪਰੀਮ ਕੋਰਟ ਦੇ ਵਿੱਚ ਉਹ ਐਫੀਡੇਵਿਟਾਂ ਦੇ ਵਿੱਚ ਇਹਨਾਂ ਨੇ ਦੱਸਿਆ ਸੀ ਔਰ ਸਾਰਾ ਕੁਝ ਵਾਚਣ ਤੋਂ ਬਾਅਦ ਹੀ ਮਾਣਯੋਗ ਸੁਪਰੀਮ ਕੋਰਟ ਨੇ ਇਹਨਾਂ ਦੀ ਪਟੀਸ਼ਨ ਖਾਰਜ ਕੀਤੀ ਸੀ ਤੇ ਬਿਕਰਮ ਮਜੀਠੀਆ ਦੀ ਕਸਟਡੀ ਇਹਨਾਂ ਨੂੰ ਨਹੀਂ ਦਿੱਤੀ। ਹੁਣ ਆਪਾਂ ਗੱਲ ਆ ਜਾਈਏ ਜਿਹੜਾ ਅੱਜ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ ਸੁਣਵਾਈ ਹੋਈ। ਦੇਖੋ, ਬਿਕਰਮ ਮਜੀਠੀਆ ਸਾਹਿਬ ਦੀ ਇਲੀਗਲ ਅਰੈਸਟ ਦੇ ਖਿਲਾਫ ਤੇ ਸਬਸੀਕੁਐਂਟ ਰਿਮਾਂਡ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਨੇ ਤੇ ਬਿਕਰਮ ਮਜੀਠੀਆ ਸਾਹਿਬ ਨੇ ਹਾਈ ਕੋਰਟ ਦਾ ਰੁਖ ਕੀਤਾ ਔਰ ਉਸ ਦੇ ਵਿੱਚ ਜਦੋਂ ਅੱਜ ਸੁਣਵਾਈ ਹੋਈ ਤਾਂ ਜਿਹੜਾ ਰਿਮਾਂਡ ਅੰਡਰ ਚੈਲੰਜ ਹੈ ਉਹ ਕੱਲ ਤੱਕ ਦਾ ਸੀ, ਕਿਉਂਕਿ ਅਸੀਂ ਇਹ ਪਟੀਸ਼ਨ 1 ਤਰੀਕ ਨੂੰ ਫਾਈਲ ਕਰਤੀ ਸੀ। ਜੱਜ ਸਾਹਿਬ ਨੇ ਕਿਹਾ ਕਿ ਉਹ ਰਿਮਾਂਡ ਤਾਂ ਹੁਣ ਖਤਮ ਹੋ ਗਿਆ। ਕੱਲ ਫਰੈਸ਼ ਰਿਮਾਂਡ ਆਰਡਰ ਪਾਸ ਹੋਇਆ, ਜਿਹਦੀ ਕਿ ਕਾਪੀ ਅੱਜ ਸਵੇਰ ਤੱਕ ਜਦੋਂ ਹਾਈ ਕੋਰਟ ਦੇ ਵਿੱਚ ਕੇਸ ਆਰਗਿਊ ਹੋਇਆ, ਨਾ ਤਾਂ ਉਹਦੀ ਕਾਪੀ ਸਾਨੂੰ ਮਿਲੀ ਹਲੇ ਤੱਕ, ਨਾ ਹੀ ਉਹ ਡਿਸਟ੍ਰਿਕਟ ਕੋਰਟ ਦੀ ਜਿਹੜੀ ਵੈਬਸਾਈਟ ਹੁੰਦੀ ਹੈ ਉੱਥੇ ਅਪਲੋਡ ਹੋਈ। ਸੋ ਅੱਜ ਸਿਰਫ ਤੇ ਸਿਰਫ ਇਸ ਗੱਲ ਕਰਕੇ ਡੇਟ ਪਈ ਕਿ ਉਹ ਕਾਪੀ ਪਹਿਲਾਂ ਇਹ ਤੇ ਪਲੇਸ ਔਨ ਰਿਕਾਰਡ ਕੀਤੀ ਜਾਵੇ। ਸਾਨੂੰ ਕਿਹਾ ਕਿ ਅਸੀਂ ਡਿਸਟ੍ਰਿਕਟ ਕੋਰਟ ਤੋਂ ਕਾਪੀ ਲਈਏ, ਸੋ ਅਸੀਂ ਉੱਥੇ ਐਪਲੀਕੇਸ਼ਨ ਮੂਵ ਕਰਤੀ ਹੈ, ਉਹਦੀ ਕਾਪੀ ਲੈ ਰਹੇ ਹਾਂ। ਉਹ ਅੱਜ ਪਲੇਸ ਔਨ ਰਿਕਾਰਡ ਕਰਕੇ ਕੱਲ ਨੂੰ ਦੁਬਾਰਾ ਇਸ ਕੇਸ ਦੀ ਸੁਣਵਾਈ ਹੋਊਗੀ। ਪਰ ਹਾਂ, ਇੱਕ ਗੱਲ ਜਿਹੜੀ ਕਿ ਲਾਅ ਦੀ ਰਿਕੁਆਇਰਮੈਂਟ ਉਹ ਇਹ ਹੈ ਕਿ ਜਿੰਨਾ ਚਿਰ ਰਿਮਾਂਡ ਦੀ ਫਿਜ਼ੀਕਲ ਕਾਪੀ ਇਨਵੈਸਟੀਗੇਟਿੰਗ ਏਜੰਸੀ ਨੂੰ ਨਹੀਂ ਮਿਲਦੀ, ਉਹ ਰਿਮਾਂਡ ਨਹੀਂ ਲੈ ਸਕਦੇ। ਪਰ ਕੱਲ ਪਤਾ ਨਹੀਂ ਕੋਰਟ ਨੇ ਕਿਉਂ ਵਿਜੀਲੈਂਸ ਨੂੰ ਕਿਹਾ ਕਿ ਤੁਸੀਂ ਰਿਮਾਂਡ ਤੇ ਲੈ ਜਾਓ ਤੇ ਕਾਪੀ ਬਾਅਦ ਦੇ ਵਿੱਚ ਦੇ ਦਾਂਗੇ। ਸੋ ਇਹ ਅੱਜ ਦੀ ਹਾਈ ਕੋਰਟ ਦਾ ਜੋ ਅੱਜ ਹੋਇਆ, ਉਹ ਸਿਰਫ ਤਾਂ ਡੇਟ ਪਈ ਹੈ ਕਿਉਂਕਿ ਰਿਮਾਂਡ ਦੀ ਕਾਪੀ ਪਲੇਸ ਔਨ ਰਿਕਾਰਡ ਕਰਨੀ ਹੈ, ਉਹ ਅੱਜ ਆਊਗੀ, ਕੱਲ ਤੱਕ ਤਾਂ ਆਈ ਨਹੀਂ ਸੀ, ਨਾ ਸਵੇਰ ਤੱਕ ਆਈ ਸੀ। ਹੁਣ ਉਹ ਕਾਪੀ ਆਊਗੀ ਤੇ ਪਲੇਸ ਔਨ ਰਿਕਾਰਡ ਕਰਦੇ ਹਾਂ।
ਪਰ ਸਾਹਿਬ, ਜਿਹੜੇ ਮਸ਼ੋਬਰਾ ਦੇ ਵਿੱਚ ਉਹ ਪ੍ਰਾਪਰਟੀ ਦਾ ਮਾਮਲਾ, ਉਹ ਕੀ ਹੈ ਜੀ? ਕੀ ਸੱਚਮੁੱਚ 0.5 ਹੈਕਟੇਅਰ ਉੱਥੇ ਦਿਖਾਈ ਸੀ ਤੇ ਉਸ ਤੋਂ ਬਾਅਦ 402 ਹੈਕਟੇਅਰ ਉਹਨਾਂ ਨੇ ਬਣਾਈ ਹੈ, ਜਾਂ ਬਿਕਰਮ ਸਿੰਘ ਮਜੀਠੀਆ ਦਾ ਸਿੱਧੇ ਜਾਂ ਸਿੱਧੇ ਤੌਰ ਦੇ ਉੱਤੇ ਉਸ ਪ੍ਰਾਪਰਟੀ ਦੇ ਵਿੱਚ ਜਿਹੜਾ ਹੈ ਕੋਈ ਹਿੱਸੇਦਾਰੀ ਹੈ?
ਦੇਖੋ, ਸਰਕਾਰ ਪਹਿਲੇ ਦਿਨੋਂ ਝੂਠ ਤੋਂ ਇਲਾਵਾ ਕੁਝ ਹੋਰ ਬੋਲ ਰਹੀ ਹੈ? ਪਹਿਲਾਂ ਮੁੱਖ ਮੰਤਰੀ ਲਾਈਵ ਹੋਏ ਸੀ, ਮੁੱਖ ਮੰਤਰੀ ਕਹਿੰਦੇ 29 ਮੋਬਾਈਲ ਲੱਭੇ ਨੇ। ਫਰਦ ਜਾਮਾ ਤਲਾਸ਼ੀ ਅਸੀਂ ਪਬਲਿਕ ਕੀਤੀ, ਉਸ 'ਚ ਇੱਕ ਮੋਬਾਈਲ ਨਹੀਂ ਲੱਭਿਆ। ਫਿਰ 141 ਕਰੋੜ ਦੀ ਫੋਰਨ ਇਨਵੈਸਟਮੈਂਟ ਦੀ ਗੱਲ ਸਰਕਾਰ ਨੇ ਮੀਡੀਆ 'ਚ ਫਲੋਟ ਕੀਤੀ, ਉਹ ਵੀ ਝੂਠ ਨਿਕਲ ਗਈ। 1 ਰੁਪਈਆ, ਅੱਜ ਫੇਰ ਚੈਲੰਜ ਕਰ ਦਿੰਦੇ, 1 ਰੁਪਈਆ ਫੋਰਨ ਇਨਵੈਸਟਮੈਂਟ ਦਿਖਾਓ, ਨਹੀਂ ਹੈ। ਫੇਰ ਕਹਿੰਦੇ ਜੀ 540 ਕਰੋੜ ਬਣ ਗਿਆ ਜੀ। ਇਹੀ 540 ਕਰੋੜ ਸੁਪਰੀਮ ਕੋਰਟ ਲੈ ਕੇ ਗਏ ਸੀ, ਉੱਥੋਂ ਰਿਜੈਕਟ ਹੋਇਆ, ਉਹ ਨਹੀਂ ਇਹਨਾਂ ਨੂੰ ਕੱਖ ਲੱਭਿਆ। ਹਰ ਰੋਜ਼ ਇੱਕ ਨਵਾਂ ਝੂਠ ਮੀਡੀਆ 'ਚ ਫਲੋਟ ਕਰਦੇ ਨੇ। ਮੈਂ ਅੱਜ ਸਰਕਾਰ ਨੂੰ ਤੁਹਾਡੇ ਮਾਧਿਅਮ ਨਾਲ ਚੈਲੰਜ ਕਰਦਾ, ਦਿਖਾਓ ਜੀ ਕਿੱਥੇ ਹੈ 402 ਹੈਕਟੇਅਰ, ਜਿਹੜੀ ਤਕਰੀਬਨ ਤਕਰੀਬਨ 1000 ਏਕੜ ਬਣ ਜਾਂਦੀ ਹੈ, ਮਤਲਬ ਸਾਰਾ ਸ਼ਿਮਲਾ ਹੀ ਬਿਕਰਮ ਮਜੀਠੀਏ ਦਾ। ਉਹ ਝੂਠ ਬੋਲਣ ਲੱਗੇ ਕੋਈ ਤਾਂ ਹੱਦ ਰੱਖ ਲਓ। ਮਤਲਬ ਬਾਕੀ ਉੱਥੇ ਜਿਹੜੇ ਵਿਚਾਰੇ ਸ਼ਿਮਲੇ ਤੁਰੇ ਫਿਰਦੇ, ਉਹ ਤਾਂ ਵਿਹਲੇ ਕਰ ਦੋ। ਮਤਲਬ ਸ਼ਿਮਲਾ ਸਾਡਾ, ਉਹ ਸਾਰਾ ਅਸੀਂ ਲੀਜ਼ ਤੇ ਦਿੱਤਾ ਹੋਇਆ, ਕਰਾਓ ਖਾਲੀ, ਦਵਾਓ ਕਬਜ਼ਾ। ਹਰ ਇੱਕ ਗੱਲ ਤੇ ਝੂਠ। ਕੱਲ ਇਹਨਾਂ ਨੇ
ਸੇਲ ਡੀਡ ਦੇ ਵਿੱਚ ਕੋਈ ਜ਼ਿਕਰ ਆਇਆ ਇਸ ਚੀਜ਼ ਦਾ?
ਇਹ ਐਸੀ ਏਜੰਸੀ ਮੈਂ ਪਹਿਲੀ ਵਾਰ ਦੇਖੀ ਜਿਹੜੀ ਫੌਜ ਡਾਕੂਮੈਂਟ ਲੈ ਕੇ ਵੀ ਕੋਰਟ ਆ ਜਾਂਦੀ। ਕੱਲ ਤੁਹਾਨੂੰ ਪਤਾ ਇਹਨਾਂ ਨੇ ਇੱਕ ਹੋਰ ਫੌਜ ਡਾਕੂਮੈਂਟ ਹਾਈ ਕੋਰਟ 'ਚ, ਉੱਥੇ ਡਿਸਟ੍ਰਿਕਟ ਕੋਰਟ 'ਚ ਪੇਸ਼ ਕੀਤਾ, ਜਿਹੜਾ ਬਾਅਦ 'ਚ ਵਿਡਰਾਅ ਕੀਤਾ, ਚੱਕ ਕੇ ਭੱਜੇ ਨੇ ਉੱਥੋਂ। ਇਹ ਇੱਕ ਜਾਲੀ ਰਜਿਸਟਰੀ।
ਹਾਂਜੀ, ਇਹ ਜੋ ਬਿਕਰਮ ਮਜੀਠੀਏ ਦਾ ਬਈ ਵਕੀਲ ਸੀ, ਜਿਨ੍ਹਾਂ ਦਾ ਕਹਿਣਾ ਇਹ ਹੈ ਵੀ ਜੋ ਇਹ ਸਰਕਾਰੀ ਵਕੀਲ ਆ ਤੇ ਸਰਕਾਰ ਆ, ਸਭ ਕੁਝ ਇਹ ਝੂਠ ਆ। ਜਿਹੜੀ ਇਹ ਕਹਿੰਦੇ ਆ ਵੀ ਸ਼ਿਮਲੇ ਦੇ ਵਿੱਚ ਕਈ ਏਕੜ ਜ਼ਮੀਨ ਆ, ਤਾਂ ਇਹ ਸਭ ਦੋਸ਼ ਲੱਗ ਰਹੇ ਆ ਬਿਕਰਮ ਮਜੀਠੀਏ ਤੇ, ਇਹਨਾਂ ਦਾ ਕਹਿਣਾ ਇਹ ਆ। ਤਾਂ ਹੁਣ ਜੋ ਇਹ ਬਾਈ ਉਹਨਾਂ ਨੇ ਆਪਣਾ ਕਹਿ ਦਈਏ ਵੀ ਬਿਕਰਮ ਮਜੀਠੀਏ ਦੇ ਜੋ ਪੱਖ ਦੀਆਂ ਗੱਲਾਂ ਵੀ ਕੀਤੀਆਂ, ਪਰ ਹੁਣ ਇਹਦੇ ਵਿੱਚ ਜੋ ਜਨਤਾ ਫੈਸਲਾ ਕਰੂਗੀ ਹੁਣ ਬਿਕਰਮ ਮਜੀਠੀਏ ਦੇ ਮਾਮਲੇ ਨੂੰ ਲੈ ਕੇ ਵੀ ਤੁਹਾਡਾ ਕੀ ਕਹਿਣਾ, ਤੁਸੀਂ ਵੀ ਆਪਣੇ ਕਮੈਂਟ ਵਿਚਾਰ ਜ਼ਰੂਰ ਕਰੋ, ਕਮੈਂਟ ਜ਼ਰੂਰ ਕਰੋ ਵੀ ਤੁਹਾਡਾ ਕੀ ਕਹਿਣਾ। ਤਾਂ ਕਿਉਂਕਿ ਜਿਵੇਂ ਹੁਣ ਗੱਲ ਕਰੀਏ ਆਪਾਂ, ਸੀਐਮ ਭਗਵੰਤ ਮਾਨ ਦਾ ਇੱਕ ਐਕਸ਼ਨ ਹੋਇਆ ਇਹਦੇ ਤੇ। ਜੇ ਗੱਲ ਕਰੀਏ ਹੁਣ ਬਿਕਰਮ ਮਜੀਠੀਏ ਤੇ ਜੋ 540 ਕਰੋੜ ਦੇ ਜੋ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆਮਦਨ ਆ, ਉਹਦੇ ਦੋਸ਼ ਵੀ ਲੱਗਦੇ ਆ। ਤੇ ਹੁਣ 7 ਦਿਨਾਂ ਦਾ ਰਿਮਾਂਡ ਮਿਲ ਚੁੱਕਿਆ ਸੀ, ਉਹ ਖਤਮ ਹੋਣ ਦੇ ਹੀ 4 ਦਿਨਾਂ ਦਾ ਰਿਮਾਂਡ ਹੋਰ ਮਿਲ ਗਿਆ। ਤੇ ਕਹਿਣ ਦਾ ਮਤਲਬ ਬਿਕਰਮ ਮਜੀਠੀਏ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਦਿਨ ਬ ਦਿਨ। ਤੇ ਹੁਣ ਜਿਹੜੇ ਅੱਗੇ ਦੇ ਮਾਮਲੇ ਕੀ ਰਹਿਣਗੇ, ਉਹ ਜਦੋਂ ਸਾਹਮਣੇ ਆਏ ਤੁਰੰਤ ਤੁਹਾਡੇ ਨਾਲ ਉਹ ਖਬਰ ਵੀ ਸਾਂਝੀ ਕਰਾਂਗੇ। ਪਰ ਅੱਜ ਤੱਕ ਦਾ ਜਿਹੜਾ ਹੁਣ ਇਹਨਾਂ ਦੇ ਵਕੀਲਾਂ ਦਾ ਕਹਿਣਾ ਇਹ ਆ ਵੀ ਜਿਹੜੇ ਸਰਕਾਰੀ ਵਕੀਲ ਆ ਤੇ ਸਰਕਾਰ ਆ ਜੋ, ਇਹ ਸਿਰਫ ਇੱਕ ਦੋਸ਼ ਲਾ ਰਹੀ ਆ। ਇਹ ਦੱਸ ਰਹੇ ਵੀ ਇੰਨੀ ਸ਼ਿਮਲੇ ਦੇ ਵਿੱਚ ਇੰਨੇ ਏਕੜ ਇਹਦੇ ਕੋਲ ਜ਼ਮੀਨ ਆ, ਤਾਂ ਇਹ ਇੰਨੀ ਕਿੱਥੋਂ ਆ ਜਾਊਗੀ? ਇਹ ਸਭ ਝੂਠ ਲਾਉਣ ਲੱਗੇ ਮਾੜਾ ਜਿਹਾ ਤਾਂ ਦੇਖ ਲਓ। ਇਹਨਾਂ ਦਾ ਕਹਿਣਾ ਇਹ ਆ, ਇਹ ਸਿਰਫ ਸਰਕਾਰਾਂ ਇਹਨੂੰ ਫਸਾਉਣਾ ਚਾਹੁੰਦੀਆਂ। ਇਹ ਉਹ ਜੋ ਉਹਨਾਂ ਦੇ ਪੱਖ ਦੀ ਜੋ ਬਈ ਵਕੀਲ ਆ ਜੋ ਬਿਕਰਮ ਮਜੀਠੀਏ ਦੇ, ਤੇ ਪਰ ਜਿਹੜੇ ਸਰਕਾਰੀ ਵਕੀਲ ਆ ਉਹਨਾਂ ਦੇ ਬਿਆਨ ਵੀ ਤੁਸੀਂ ਸੁਣ ਹੀ ਲਏ ਹੋਣਗੇ ਕੱਲ ਕੀ ਕਹਿਣਾ ਸੀ। ਤੇ ਪਰ ਹੁਣ ਇਹ ਆਪਾਂ ਆਪਣੇ ਕੋਲੋਂ ਫੈਸਲਾ ਨਹੀਂ ਕਰ ਸਕਦੇ, ਇਹ ਜਨਤਾ ਫੈਸਲਾ, ਤੁਸੀਂ ਫੈਸਲਾ ਕਰਨਾ ਵੀ ਅੱਗੇ ਦਾ ਮਾਮਲਾ ਕੀ ਰਹਿਣਾ ਬਿਕਰਮ ਮਜੀਠੀਏ ਦਾ, ਵੀ ਇਹ ਸੱਚ ਆ ਜੋ ਸਰਕਾਰ ਇਲਜ਼ਾਮ ਲਾ ਰਹੀ ਹੈ ਜਾਂ ਝੂਠ, ਇਹ ਤੁਸੀਂ ਫੈਸਲਾ ਕਰੋਗੇ। ਬਾਕੀ ਫੈਸਲਾ ਹਜੇ ਕੋਰਟ ਦਾ ਆਉਣਾ ਹੋਰ ਬਾਕੀ ਆ, ਕਿਉਂਕਿ 4 ਦਿਨਾਂ ਦਾ ਜਿਹੜਾ ਰਿਮਾਂਡ ਬਿਕਰਮ ਮਜੀਠੀਏ ਦਾ ਮਿਲਿਆ, ਉਹਦੇ ਵਿੱਚ ਹਜੇ ਮਾਮਲੇ ਹੋਰ ਸਾਹਮਣੇ ਆਉਣੇ ਬਾਕੀ ਆ। ਜੇ ਗੱਲ ਕਰੀਏ ਇਹਦੇ ਪਰਿਵਾਰ ਦੀ, ਜੋ ਇਹਨਾਂ ਦੇ ਘਰ ਦੇ ਜੋ ਇਹਨਾਂ ਦੇ ਮੈਂਬਰ ਆ, ਇਹਨਾਂ ਦੀ ਪਤਨੀ, ਤੇ ਜੇ ਗੱਲ ਕਰੀਏ ਸੁਖਬੀਰ ਬਾਦਲ ਦੀ, ਉਹਦਾ ਕਹਿਣਾ ਇਹ ਆ ਵੀ ਸਰਕਾਰਾਂ ਸਾਡੀਆਂ ਧੱਕੇ ਕਰ ਰਹੀਆਂ। ਜਦੋਂ ਇਹ ਗੁਰਦੁਆਰਾ ਸਾਹਿਬ ਦਾ ਕਹਿੰਦੇ ਸੀ ਵੀ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਪੁਲਿਸ ਇਹਨੂੰ ਗ੍ਰਿਫਤਾਰ ਕਰਦੀ ਆ, ਤਾਂ ਉਹਦੇ ਪੇਸ਼ੀ ਹੁੰਦੀ ਆ ਬਿਕਰਮ ਮਜੀਠੀਏ ਦੀ ਕੋਰਟ ਦੇ ਵਿੱਚ। ਇਹਨਾਂ ਦਾ ਕਹਿਣਾ ਇਹ ਹੁੰਦਾ ਵੀ ਪੁਲਿਸ ਵਾਲਿਆਂ ਨੂੰ ਵੀ ਸਾਨੂੰ ਇੱਥੋਂ ਲੰਘਾ ਦਿੱਤਾ ਜਾਵੇ, ਸਾਨੂੰ ਕਿਉਂ ਰੋਕ ਰਹੇ, ਅਸੀਂ ਤਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ। ਹੁਣ ਥੱਲੇ ਕਮੈਂਟ ਲੋਕਾਂ ਦੇ ਇਹ ਆ ਰਹੇ ਸੀ ਉਸ ਵੀਡੀਓ 'ਚ ਜਿਹੜੀ ਮੈਂ ਅਪਲੋਡ ਕੀਤੀ ਆ ਵੀ ਤੁਸੀਂ ਗੁਰਦੁਆਰੇ ਨੂੰ ਤਾਂ ਇਹ ਲੁੱਟ ਕੇ ਖਾ ਗਏ, ਇੱਕ ਪਾਸੇ ਕਹਿੰਦੇ ਆ ਗੁਰਦੁਆਰਾ ਸਾਹਿਬ ਜਾਂਦੇ ਆ, ਵੀ ਜਦੋਂ ਦੀ ਇਹ ਸਰਕਾਰ ਆਈ ਆ, ਇਹਨਾਂ ਦਾ ਕਹਿਣਾ ਇਹ ਹੈ ਸੁਖਬੀਰ ਬਾਦਲ ਦਾ ਵੀ ਸਾਡੀ 2007 'ਚ ਸਰਕਾਰ ਆਈ, ਕੋਈ ਵੀ ਬੰਦਾ ਕਹਿ ਦੇ ਸਾਹਮਣੇ ਆ ਕੇ ਜਾਂ ਵਿਜੀਲੈਂਸ ਵੀ ਜਾਂਚ ਕਰੇ, ਜੇ ਕਿਸੇ ਪੰਜੀ ਅਸੀਂ ਗੈਰ ਕਾਨੂੰਨੀ ਤਰੀਕੇ ਨਾਲ ਖਾਧੀ ਹੋਵੇ, ਕੋਈ ਧੱਕਾ ਕਰਿਆ ਹੋਵੇ ਲੋਕਾਂ ਨਾਲ। ਤਾਂ ਹੁਣ ਬਈ ਲੋਕਾਂ ਦਾ ਕਹਿਣਾ ਤਾਂ ਇਹ ਆ ਵੀ ਇਹਦੇ ਕੋਲ 3000 ਤਾਂ ਜ਼ਮੀਨ ਦਾ ਕਿੱਲਾ, 700-800 ਬੱਸ ਚੱਲਦੀ ਆ, ਉਹ ਕਿੱਥੋਂ ਆ ਗਈ ਇੰਨੀ ਪ੍ਰਾਪਰਟੀ? ਇਹ ਹੁਣ ਮੇਰਾ ਕਹਿਣਾ ਨਹੀਂ, ਇਹ ਲੋਕਾਂ ਦਾ ਕਹਿਣਾ। ਤੁਸੀਂ ਵੀ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਰੱਖੋ ਵੀ ਇਹਨਾਂ ਦੀ ਕਿੰਨੀ ਕੁ ਜਾਇਦਾਦ ਆ, ਤੁਹਾਡਾ ਕੀ ਕਹਿਣਾ। ਮੈਂ ਤਾਂ ਇਹੀ ਕਹੂੰਗਾ ਵੀ ਦੇਖੋ ਵੀ ਸਾਡੇ ਹੀ ਗਰੀਬ ਲੋਕਾਂ 'ਚੋਂ ਇਹਨਾਂ ਨੇ ਕੱਢਣਾ ਹੁੰਦਾ, ਗਰੀਬਾਂ ਦੇ ਗਲ ਘੋਟ ਕੇ ਆਪਣੀਆਂ ਤਿਜੋਰੀਆਂ ਭਰ ਲੈਂਦੇ ਆ ਕੁਰਸੀ 'ਤੇ ਬਹਿ ਕੇ। ਕੋਈ ਮਤਲਬ ਨਹੀਂ, ਕੋਈ ਮਰੇ ਕੋਈ ਜੀਏ, ਕੋਈ ਇਹਨਾਂ ਸਿਰਫ ਵੱਡੇ ਵੱਡੇ ਇੱਕ ਲੋਕਾਂ ਨਾਲ ਦਾਅਵੇ ਜ਼ਰੂਰ ਕਰ ਲੈਂਦੇ ਆ। ਜਦੋਂ ਇਹਨਾਂ ਦੀ ਸਰਕਾਰ ਬਣਾਉਣੀ ਹੁੰਦੀ ਆ ਉਦੋਂ ਗੱਪ ਵੀ ਮਾਰਨੇ ਪੈਂਦੇ ਆ, ਸੌ ਕੁਝ ਕਰਨਾ ਪੈਂਦਾ। ਸਰਕਾਰ ਕੋਈ ਵੀ ਨਹੀਂ ਚੰਗੀ। ਜੇ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ, ਇਹਨਾਂ ਨੇ ਵੀ ਜਾਂਦੇ ਜਾਂਦੇ ਹੁਣ ਜਿਹੜਾ ਇੱਕ ਯੁੱਧ ਨਸ਼ਾ ਵਿਰੁੱਧ ਜੋ ਇੱਕ ਮੁਹਿੰਮ ਚੱਕੀ ਆ, ਉਹ ਆਪਾਂ ਮੰਨਦੇ ਹਾਂ ਬਹੁਤ ਚੰਗੀ ਗੱਲ ਆ। ਚਲੋ ਜੇ ਸੁਧਾਰ ਹੋ ਜੇ ਦੇਸ਼ ਦਾ ਹੈ ਨਾ, ਤਾਂ ਵੱਡੇ ਵੱਡੇ ਮਗਰਮੱਛ ਫੜੇ ਜਾਂਦੇ ਆ, ਜਿਨ੍ਹਾਂ ਵਿੱਚ ਦੱਸਿਆ ਜਾਂਦਾ ਸਭ ਤੋਂ ਵੱਡਾ ਮਗਰਮੱਛ ਬਿਕਰਮ ਮਜੀਠੀਆ ਗਾ, ਜਿਹਦੇ 'ਤੇ ਬਈ ਹੁਣ ਸੀਐਮ ਭਗਵੰਤ ਮਾਨ ਦਾ ਐਕਸ਼ਨ ਹੋ ਗਿਆ। ਤੇ ਅੱਗੇ ਦੇ ਮਾਮਲੇ ਕੀ ਰਹਿਣਗੇ ਉਹ ਵੀ ਆਪਾਂ ਖਬਰ ਸਾਂਝੀ ਕਰਾਂਗੇ। ਜਿਹੜਾ ਅੱਜ ਤੱਕ ਦਾ ਮਾਮਲਾ ਇਹ ਇਹੀ ਆ, ਜਿਹੜੇ ਉਹ ਵਕੀਲ ਦੇ ਤੁਸੀਂ ਜੋ ਵਿਚਾਰ ਸੁਣੀ ਲਏ, ਉਹਨਾਂ ਦੇ ਵਕੀਲ ਦਾ ਕੀ ਕਹਿਣਾ। ਤਾਂ ਇਹ ਬਈ ਅੱਜ ਤੱਕ ਦਾ ਜੋ ਇਹ ਖਬਰ ਸਾਂਝੀ ਜ਼ਰੂਰ ਕਰਨੀ ਸੀ, ਕਿਉਂਕਿ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਤੇ ਜਦੋਂ ਅੱਗੋਂ ਖਬਰ ਆਈ ਤੁਰੰਤ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।